ਮੰਮੀ ਨੂੰ ਪੁੱਛਦਾ ਵਾਲਾਂ ਤੇ ਪੈਚ ਤਾਂ ਨਹੀਂ ਲਵਾਉਣਾ। ਆ ਦੇਖ ਲੈ ਤਿੰਨ ਰੰਗ ਵਾ, ਇੱਕ ਕਿਹੜਾ ਇਧਰਲਾ ਦੇਖ ਲੈ ਆਸਮਾਨੀ ਜਿਹਾ ਹਰਾ, ਤੇ ਇੱਧਰ ਆ ਗਿਆ ਗੁਲਾਬੀ ਜਿਹਾ ਹਨਾ। ਪੁੱਛ ਲੈ ਕਿਹੜਾ ਆਂਟੀ ਨੂੰ ਪਸੰਦ ਆ, ਫਿਰ ਲੈ ਆਈਏ ਇੱਕ ਮੰਗ ਕੇ। ਲਓ ਜੀ ਚੱਲੇ ਭਾਜੀ ਹੁਣੀ।
ਉਹ ਕੱਲ ਸੌਰੀ ਯਾਰ ਲਾਈਵ ਨਹੀਂ ਹੋਇਆ ਗਿਆ, ਜ਼ਿਆਦਾ ਟਾਈਟ ਹੋ ਗਏ ਸੀ।
ਕੱਲ ਤੋਂ ਪਤਾ ਨਹੀਂ ਲੱਗਾ ਜੀ ਲਾਈਵ ਅੱਜ ਜੀ
ਅੱਜ ਹੁੰਨੇ ਆ, ਅੱਜ ਹੁੰਨੇ ਆ, ਅੱਜ ਅੱਜ ਹੋਵਾਂਗੇ ਲਾਈਵ। ਕੱਲ ਥੋੜਾ ਜਿਹਾ ਕੀ ਕਹਿੰਦੇ ਹੁੰਦੇ ਆ, ਫੋਨ ਚਾਰਜ ਤੇ ਨਹੀਂ ਲਾਇਆ।
ਟਾਈਮ ਦੇ ਦਈਏ ਭਾਜੀ ਮਾੜਾ ਜਿਹਾ ਆਪਾਂ ਭਰਾਵਾਂ ਨੂੰ ਸਾਰਿਆਂ ਨੂੰ ਜੀ। ਨਹੀਂ ਮਾੜਾ ਜਿਹਾ ਟਾਈਮ ਦੇ ਦਈਏ ਆਪਾਂ ਭਰਾਵਾਂ ਨੂੰ ਜੀ ਸਾਰਿਆਂ ਨੂੰ।
ਟਾਈਮ ਦੇ ਦਿਓ ਮੈਨੂੰ, ਇੱਕ ਵਾਰੀ ਘਰੇ ਪਹੁੰਚ ਲੈਣ ਦਿਓ, ਫਿਰ ਮੈਂ ਤੁਹਾਨੂੰ ਟਾਈਮ ਦੱਸਦਾ।
ਫੇਰ
ਉਹ ਪੁੱਛਦੇ ਕਹਿੰਦੇ ਛੁੱਟੀ ਕਰਨੀ ਕੰਮ ਤੋਂ, ਆਫਟਰਨੂਨ ਸ਼ਿਫਟ ਤੋਂ, ਕਹਿੰਦੇ ਛੇਤੀ ਆ ਜਾਣਾ।
ਹੋਰ ਫੇਰ ਆ ਜੀ।
ਕੋਈ ਨਹੀਂ, ਤੁਹਾਡੇ ਜਦੋਂ ਤੁਹਾਡੀ ਛੁੱਟੀ ਹੋ ਜਾਊਗੀ ਉਦੋਂ ਹੀ ਹੋਵਾਂਗੇ ਲਾਈਵ, ਕੋਈ ਚੱਕਰ ਨਹੀਂ। ਲਵ you ਸਾਰਿਆਂ ਨੂੰ।
ਲਓ ਜੀ ਪਹੁੰਚ ਗਏ ਕਹਿੰਦੇ।
ਬ੍ਰੈਮਲੀ ਸਿਟੀ ਸੈਂਟਰ।
ਬਾਕੀ ਮਨਜੀਤ ਭਾਜੀ ਹੁਣੀ ਅੰਦਰ ਹੀ ਆ, ਚਾਰ ਪੰਜ ਘੰਟੇ ਹੋ ਗਏ ਖਰੇ ਗੱਦੀ 'ਚ ਬਹਿ ਗਏ ਭਾਜੀ ਉਹ। ਦੇਖੀਏ ਜਾ ਕੇ ਕਿੱਦਾਂ ਭਾਜੀ, ਕਿੰਨੇ ਕਿੰਨੇ ਘੰਟੇ ਦਾ ਬਨਵਾਸ ਕੱਟਣਾ ਅੱਜ?
ਅੱਜ ਆ ਦੇਖ ਲਓ, ਤਿੰਨ ਕੁ ਵਾਰੀ ਟੇਬਲ ਸਾਫ਼ ਕਰਾਤੇ ਆ, ਇੱਥੇ ਹੀ ਬੈਠੇ ਆ ਉਦੋਂ ਦੇ।
ਹਾਂ, ਵਿੱਚ ਹੀ ਕੌਫੀਆਂ, ਰੈੱਡ ਬੁੱਲਾਂ।
ਉਧਰ ਬੁੱਧੂ ਭਾਜੀ ਦਿਖਾਲ ਚੰਗੀ ਤਰ੍ਹਾਂ, ਭਾਜੀ ਕਬੱਡੀ ਦਾ ਪਲੇਅਰ ਆ।
ਭਾਜੀ ਪਿੱਤੇ ਮਾਮੇ ਦੇ ਨਾਂ ਤੇ ਆ ਰੈਸਟੋਰੈਂਟ ਉੱਤੇ, ਉਹਦੇ ਉਹ ਪਿੱਤਾ ਲੈਂਡ।
ਕਿੱਥੇ?
ਇੱਧਰ ਬੰਦੇ ਬਹਿ ਗਏ ਜ਼ਿਆਦਾ ਜੀ। ਕਿੱਦਾਂ ਭਾਜੀ?
ਮੈਂ ਕਿਹਾ ਇੱਥੇ ਤੱਕ ਹੀ ਖੁੱਲੀ ਰਹਿਣ ਤੇ ਖੜਾ ਰਹਿ ਸਾਈਡ ਤੇ।
ਇੱਕ ਦੋ ਤਿੰਨ ਚਾਰ ਪੰਜ ਛੇਵਾਂ ਭਾਜੀ, ਸੱਤਵਾਂ ਇੱਧਰ ਭਾਜੀ, ਸੱਤ ਜਣੇ ਜੀ।
ਇਹ ਜਿੱਦਾਂ ਕੈਨੇਡਾ ਸਰਕਾਰ ਦੇ ਰੂਲ ਆ ਜੀ, ਇਹ ਫੋਲੋ ਕਰਦੇ ਆ ਜੀ।
ਹਾਂਜੀ। ਨਹੀਂ ਨਹੀਂ, ਮੈਂ ਕਹਿੰਦਾ ਖੜੇ ਹੋ ਕੇ ਲੈ ਜਾਂਦੇ ਭਾਜੀ ਨੂੰ ਇਧਰੋਂ ਕੱਢ ਕੇ ਮੋਹਰਾਂ ਦੇ ਉੱਪਰੋਂ ਦੀ ਸਨ ਰੂਪ ਥਾਣੀ।
ਉਹ ਤੂੰ ਬਾਹਰ ਨਿਕਲ ਜਾ, ਸਹੀ ਗੱਲ, ਤੂੰ ਤੇ ਬਾਬਾ ਬਾਹਰ ਨਿਕਲ ਜਾ।
ਆ ਮੁੰਡਾ ਕਹਿੰਦਾ ਜੀ ਮੇਰੀ ਸਹੇਲੀ ਨੇ ਵਾਲਪੇਪਰ ਲਾਇਆ ਕਹਿੰਦਾ ਮੇਰਾ ਆਪਣੀ ਸਕਰੀਨ ਤੇ। ਕੀ ਕਹਿੰਦੇ ਭਾਜੀ?
ਮੈਂ ਕਿਹਾ ਜਿੱਦਣ ਵੱਧ ਖਾ ਲੈਂਦੀ ਇਹਨੂੰ ਦੇਖ ਕੇ ਉਲਟੀ ਕਰਦੀ ਆ।
ਅਕਾਊਂਟ ਕੀਤਾ ਮੈਂਸ਼ਨ ਜੀ, ਹੱਥ ਅੱਜ ਦਾ ਟੈਕਸ ਵਧਾਉਣ ਆਇਆ ਵਾ।
ਖਾਲੀ ਕਰਕੇ।
ਆ ਮੁੰਡਾ ਆਇਆ, ਸੇਵਾ ਦਾ ਮੌਕਾ ਦਿੱਤਾ ਭਲਵਾਨ ਨੇ ਇਹਨੂੰ, ਕਿ ਪੈਸੇ ਕਹਿੰਦਾ ਮੈਂ ਦੇਣੇ ਆ ਬਿੱਲ। ਤੁਸੀਂ ਕੀ ਕਹਿੰਦੇ ਭਾਜੀ?
ਮੈਂ ਘਰੇ ਮੰਮੀ ਨੂੰ ਜਾ ਕੇ ਕਹਿੰਦੀ ਮੈਂ ਤਾਂ ਅਪ੍ਰੈਲ ਚ ਸਰਾਧ ਕਰਿਆ ਆ।
ਇੱਕ ਹੀ ਬਰਾਬਰ ਆ, ਇਹ ਫਰਾਦ ਕਰ ਲਿਆ, ਇਹਨੂੰ ਖਿਲਾ ਲਿਆ।
ਕੀ ਕਹਿੰਦੇ ਗੋਲਾ ਕੀ ਕਰਦਾ?
ਗੋਲਿਆ ਚਿੜੀ ਛਿੱਕਾ ਖੇਲਣ ਡਿਆ ਸੀ, ਆਇਆ ਹੀ ਨਹੀਂ ਅੱਜ।
ਗੋਲੇ ਨੂੰ ਜਦੋਂ ਪਤਾ ਲੱਗਾ ਅੱਜ ਬਰਗਰ ਸ਼ਰਗਰ ਮੱਛੀ ਇੰਨੀ ਚੱਲੀ, ਉਹ ਵੀ ਫ੍ਰੀ ਦੀ, ਉਹਨਾਂ ਨੇ ਚਿੜੀ ਵੀ ਲੂ ਦੇਣੀ ਅੱਜ।
ਹਾਂ, ਚਿੜੀ ਲੋਦਾ ਨਹੀਂ ਅੱਜ।
ਕਹਿਣਾ ਇਹ ਨਾ ਹੁੰਦੀ ਤੇ ਨਾ ਅੱਜ ਮੈਨੂੰ ਆਹ ਟਾਈਮ ਦੇਖਣਾ ਪੈਂਦਾ।
ਹੁਣ ਸਨੈਪਚੈਟਾਂ ਦੇਖੂ ਫੇਰ ਪਤਾ ਲੱਗੂ ਕਿੰਨੀ ਮੱਛੀ ਚੱਲੀ ਆ। ਥੱਲਿਓਂ ਇਧਰੋਂ ਚੋਇਆ ਡੀਜ਼ਲ,
ਆਹ ਤੇਲ ਚੋਣ ਲੱਗ ਪਿਆ। ਆ ਦੇਖੀ ਨਾ ਮੇਰਾ ਵੀਰ ਨਟ ਖੋਲਦਾ ਲੱਗਦਾ ਨਿਆਣੇ ਨੇ ਕਿਸੇ ਨੇ।
ਇਹ ਕਿੱਧਰੋਂ ਚੋਇਆ?
ਆ ਨਟ ਆਹ ਦੇਖੀ ਯਾਰ
ਉਹ ਦੇ ਉਹ
How to achieve celeb like skin.
ਉਹਦੇ ਚੋਂ ਉਹ ਤਾਂ ਡੀਜ਼ਲ ਚੋਣ ਡਿਆ ਉਧਰ। ਹੈਗਾ ਵਾ ਉਹਦੇ।
ਉਹ ਅੰਕ ਭਾਜੀ ਦੇਖੀ ਆ ਕੇ।
ਤੇਰੇ ਤਾਂ ਅਸਲੀ ਵੀ ਨਕਲੀ ਲੱਗਣੀ ਪਾਈ।
ਨਹੀਂ ਹੈਗੀ ਅਸਲੀ।
ਆ ਹੈਗੀ ਅਸਲੀ ਭਾਜੀ, ਚੈੱਕ ਕਰ ਗੋਲੇ, ਅਸਲੀ ਆ। ਨਹੀਂ ਨਹੀਂ, ਲਾ ਕੇ ਗੋਲੇ ਨੂੰ ਰੁਕ ਜਾ, ਚੈੱਕ ਤਾਂ ਕਰਾ ਦੇ।
ਦਿਖਾਈ ਦਿਖਾਈ ਭੈਣ ਚੋਦਾ ਚੈਨੀ ਦੇ ਬੁੜੀ ਦੀ ਪਾਈ ਆ।
ਮੰਮੀ ਨੇ ਲਈ ਸੀ ਆਰਟੀਫਿਸ਼ਲ ਮੇਲੇ ਤੋਂ, ਹੋਟਲ ਦੇ ਮੇਲੇ ਤੋਂ।
ਹੋਟਲ ਦੇ ਮਿਲ।
ਸੱਤਰ ਰੁਪਈਆ ਦੀ।
India की।
ਨਹੀਂ, ਮੁੱਛ ਤੇਰੀ ਆ, ਦਿਖਾ ਦਾ ਸਹੀ, ਕੀ ਕਹਿਣਾ?
ਜਿੱਦਾਂ ਬੁੜਾ ਬਹੁਤ ਤੀਹ ਕਿੱਲਿਆਂ ਦਾ ਮਾਲਕ ਹੁੰਦਾ।
ਇਹ ਤਾਂ ਗੱਗੂ ਗਿੱਲ ਦਾ ਮੁੰਡਾ ਹੁੰਦਾ, ਏਦਾਂ ਰੱਖੀ
ਹੈਗੇ ਤੀਹ ਕਿੱਲੇ ਹੀ ਆ, ਹੈਗੇ ਤੀਹ ਕਿੱਲੇ ਹੀ ਆ, ਪਰ ਨੇੜੇ ਗੁੱਜਰ ਰਹਿੰਦੇ, ਮੱਝਾਂ ਵਾਲੇ ਆ।
ਪਸ਼ੂਆਂ ਵਾਲੇ। ਆਹ ਸਹੇਲੀ ਦਿਖਾਉਂਦਾ ਸੀ ਆਪਣੀ ਕੋਲ, ਕੀ ਕਹਿੰਦਾ, ਸ਼ਗਨ ਨਹੀਂ ਪੈਣੇ ਇਹਨੂੰ।
ਲਾਹਨਤਾਂ ਪੈਣੀਆਂ ਉਹਨਾਂ ਨੇ, ਚੱਪਲ ਲਾ ਲਾ ਉਹਨਾਂ ਨੇ ਕੋਈ ਇਹਨੂੰ ਨਹੀਂ ਕੁਝ ਕਹਿਣਾ।
ਕਹਿਣਾ ਹਾਂ
ਜਦੋਂ ਸ਼ਗਨ ਦੀ ਸ਼ਗਨ ਏਦਾਂ ਪਿੱਛੋਂ ਆ ਕੇ ਪਾਉਂਦੇ ਨਹੀਂ ਹੁੰਦੇ, ਏਦਾਂ ਪਿੱਛੋਂ ਕੁੜੀ ਨੇ ਐ ਚਪੇੜਾਂ ਮਾਰਨੀ।
ਹਾਂ, ਕੀ ਕਹਿੰਦੇ ਭਾਜੀ?
ਮੈਂ ਕਿਹਾ ਕੁੜੀ ਵਾਲਿਆਂ ਨੇ ਕਿਸ਼ਤਾਂ ਤੇ ਫਰਿੱਜ ਫਰੁੱਜ ਲਈ, ਇਦਾਂ ਦਾ ਕਿਸ਼ਤਾਂ ਦਾਨ ਨੂੰ ਰੱਖਿਆ ਹੁੰਦਾ।
ਆ ਮਿਲਿਆ ਜੀ ਮੁੰਡਾ, ਤੁਸੀਂ ਕੀ ਕਹਿੰਦੇ ਭਾਜੀ?
ਮੈਂ ਕਿਹਾ ਤੂੰ ਕਹਿੰਦਾ ਨਹੀਂ ਵੀ ਤੈਨੂੰ ਮਸ਼ਹੂਰ ਕਰ ਦੇਣਾ, ਕਹਿੰਦਾ ਜਿਹੜੀ ਇੱਕ ਅੱਧੀ ਸੈੱਟ ਹੁੰਦੀ ਉਹ ਵੀ ਰਹਿਣ ਦੇਣੀ ਆ।
ਹਾਂ, ਹਾਂ ਹਾਂ ਹਾਂ
ਇਹ ਕਹਿੰਦਾ ਬੁੱਧੂ ਨਾ ਇੰਨੀ ਆਇਆ।
ਹਾਂ।
ਮੈਂ ਕਿਹਾ ਇਹ ਮੱਝ ਦੇ ਥੱਲੇ ਵਾੜ ਦੇ, ਮੱਝ ਨੇ ਵੀ ਲੱਤ ਮਾਰਨੀ, ਕਹਿਣਾ ਕੱਟਾ ਇੰਨਾ ਕਾਲਾ ਕਿੱਦਾਂ ਹੋ ਗਿਆ।
ਇਹਦੇ ਮੋਹਰੇ ਦਾ ਊਠ ਵੀ ਏਦਾਂ ਲੱਗਦਾ ਜਿੱਦਾਂ ਕੁੱਤੀ ਨੇ ਕਤੂਰੇ ਨਹੀਂ ਦਿੱਤੇ ਹੁੰਦੇ। ਬੁੱਧੂ ਨਾਲ ਬਿਠਾਇਆ ਜੀ, ਕਹਿੰਦੇ ਪਿਓ ਪੁੱਤ ਆ
ਆ ਬੁੱਧੂ ਦਾ ਬੁੱਧੂ ਨਾਲ ਬਿਠਾਇਆ, ਮੁੰਡੇ ਦਾ ਡੈਡੀ ਕਹਿੰਦੇ ਪਿਓ ਪੋਤੀ ਆ, ਉਹਦੇ ਵਰਗੇ ਯਾਰ ਲੱਗੀ ਸਾਲਾ।
ਉਹਦੇ ਵਰਗਾ ਹੀ ਆ ਗੋਲੇ।